बहुत ही यार आप मुंडे नौजवान साथियों चुप दा दान है बहुत ही सत्कारयोग दे शाम चौरासी दे मेरे सत्कारयोग बुजुर्गो नौजवान वीरों मेरीओ माताओं भेनों सब तो पहला तो मैं ਸਰਚ ਕੋ ਆ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹਣਾ ਹੈ ਕਿ ਤੁਸੀਂ ਲੋਗ ਅੱਜ 45 ਡਿਗਰੀ 44 ਡਿਗਰੀ ਤਾਪਮਾਨ ਦੇ ਵਿੱਚ ਆਪਣੇ ਲੀਡਰ ਆਦਿਆ ਸਾਹਿਬ ਦੇ ਕਹਿਣ ਤੇ ਸਾਨੂੰ ਸੁਣਨ ਵਾਸਤੇ ਔਰ ਸਾਡੇ ਵਿਚਾਰ ਸੁਣਨ ਵਾਸਤੇ ਇੱਥੇ ਆਏ ਹੋ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਮੇਰੀਆਂ ਮਾਵਾ ਭੈਣਾਂ ਦਾ ਧੰਨਵਾਦ ਮਾਂਚ ਤੇ ਬਿਰਾਜਮਾਨ ਕਾਂਗਰਸ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਜਿਨ੍ਹਾਂ ਦਾ ਜ਼ਿੰਦਗੀ ਦਾ ਆਪਣਾ ਤਜਰਬਾ ਹੈ ਔਰ ਜਿਨ੍ਹਾਂ ਦੀ ਆਪਣੀ ਪਹਿਚਾਣ ਹੈ ਸੀਐਲਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਸੰਦੀਪ ਸਿੰਘ ਸੰਧੂ ਜਰਨਲ ਸਕੱਤਰ ਕਾਂਗਰਸ ਕਮੇਟੀ ਇਸ ਥੋੜਾ ਜਿਹਾ ਪਿੱਛੇ ਹੋ ਜਾਓ ਬਹੁਤ ਹੀ ਸਤਿਕਾਰਯੋਗ ਗਿਲਜੀਆ ਸਾਹਿਬ ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਮਿੱਕੀ ਡੋਗਰਾ ਸਾਹਿਬ ਬਹੁਤ ਹੀ ਸਤਿਕਾਰਯੋਗ ਅੰਜੂ ਬਾਲਾ ਜੀ இந்து ਬਾਲਾ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਰਣਜੀਤ ਜੀ ਸਾਡੇ ਚਬੇਵਾਲ ਤੋਂ ਉਮੀਦਵਾਰ इतों के कोआर्डीनेटर शाम चौरासी के छोटा भ्रा वाइस प्रधान रजेश गुप्ता साहेब टिमी जी महेंद्र सिंह साढ़े ब्लॉक के प्रधान बलविंदर सिंह नवी छोटा भरा सिटी प्रेजिडेंट रहल बहुत ही सत्कारयोग जोशी जी बहुत सत्कारयोग सा ਔਰ ਬਈ ਕਈ ਸਾਥੂ ਸਹਿਬਾਨ ਖੈਰਾ ਸਾਹਿਬੇ ਤੇ ਬੈਠੇ ਨੇ ਤੇ ਸਾਥੀਓ ਮੈਂ ਅੱਜ ਆਦੇ ਭਰਾ ਦੇ ਸੱਦੇ ਤੇ ਔਰ ਰਾਹੁਲ ਗਾਂਧੀ ਦਾ ਸੰਦੇਸ਼ ਜਿਹੜਾ ਹੈ ਉਹ ਪੂਰੇ ਪੰਜਾਬ ਔਰ ਦੇਸ਼ ਦੇ ਵਿੱਚ ਅਸੀਂ ਲੈ ਕੇ ਜਾ ਰਹੇ ਹਾਂ ਔਰ ਆ ਜਿਹੜੀ ਸੰਵਿਧਾਨ ਦੀ ਕਿਤਾਬ ਛੋਟੀ ਜਿਹੜੀ ਰਾਹੁਲ ਗਾਂਧੀ ਦੇ ਹਮੇਸ਼ਾ ਸੰਸਦ ਦੇ ਵਿੱਚ ਜਦੋਂ ਅਸੀਂ 100 ਬੰਦੇ ਨੇ ਪਾਰਲੀਮੈਂਟ ਦੇ ਵਿੱਚ 100 ਚੱਕੀ ਤਾਂ ਇਹ ਸੰਵਿਧਾਨ ਨੂੰ ਆਪਦੇ ਹੱਥ ਚ ਫੜ ਕੇ ਅਸੀਂ ਜਿਹੜੀ ਮੈਂਬਰ ਆਫ ਪਾਰਲੀਮੈਂਟ MP ਦੀ 100 ਚੱਕਣੀ ਹੁੰਦੀ ਆ ਉਹ ਲਈ ਪਰ ਰਾਹੁਲ ਗਾਂਧੀ ਨੇ ਇਹਨਾਂ ਚੋਣਾਂ ਤੋਂ ਪਹਿਲਾਂ ਜਿਸ ਪ੍ਰਕਾਰ ਸੰਵਿਧਾਨ ਨੂੰ ਤੋੜਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸਨ ਜਦੋਂ ਸੰਵਿਧਾਨ ਵੀ ਲੜਾਈ ਲੜੀ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦਸਾਂ ਸਾਲਾਂ ਬਾਅਦ ਮਜਬੂਰ ਕਰਤਾ ਕਿ ਸੰਵਿਧਾਨ ਨੂੰ ਮੱਥਾ ਟੇਕ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸੋਚੀ ਕਿ ਕਿ ਅਗਰ 400 ਸੀਟਾਂ ਜਿਸ ਪ੍ਰਕਾਰ ਦਾ ਪ੍ਰੋਪਗੈਂਡਾ ਫੈਲਾਇਆ ਗਿਆ ਪੂਰੇ ਦੇਸ਼ ਦੇ ਅੰਦਰ ਮੀਡੀਆ ਦੇ ਰਾਹੀਂ तमाम मीडिया खरीद लिया गया और ऐसी एक भूमिका बनाई गई कि अब की बार 400 पार चार आम व्यक्ति सी जो टेलीविजन से अपना वेख के अपना फैसला ने कि लख्या दे सारे टेलीविजन एक गल कह रहे हैं कि अब की बार 400 पार ਤਾਂ ਆਮ ਵਿਅਕਤੀ ਹਿੱਲਿਆ ਨਹੀਂ ਤਾਂ ਪੰਜ ਦੇਸ਼ ਦੇ ਅੰਦਰ ਇਸ ਵਾਰੀ ਕਾਂਗਰਸ ਪਾਰਟੀ ਦਾ ਇੰਡੀਆ ਅਲਾਈयंस ਦਾ ਰਾਜ ਹੋਣਾ ਸੀ ਪਰ ਜਿਹੜੇ ਚੈਨਲ ਸਨ ਇਹ ਜਿੰਨੇ ਚੈਨਲ ਹੈ ਇਹ ਅਡਾਨੀਆਂ ਤੇ ਅਬਾਨੀਆਂ ਦੇ ਖਰੀਦ ਦੇ ਗਏ ਆ ਸਾਰੇ ਦੇ ਸਾਰੇ ਚੈਨਲ ਵੱਡੇ ਜਿਨ੍ਹਾਂ ਤੇ ਰੋਜ਼ਾਨਾ ਦੇਸ਼ ਦੇ ਪ੍ਰਧਾਨ ਮੰਤਰੀ ਦੀਆਂ गल्ला गलियां सलाया जाता है इस करके असि क्या कि संविधान खतरे च है और व्यक्तियों के हथ दे अंदर आज देश राज कर रहे हैं, आर एस एस के अंदर जिन्हें पचवंजा साल देश का तिरंगा आदि साफ RSS ਦੇ ਹੈੱਡਕੁਆਰਟਰ ਤੇ ਲਹਿਰੌਣੀ ਦਿੱਤਾ RSS 100 ਸਾਲ ਪੁਰਾਣਾ ਇੱਕ ਸੰਗਠਨ ਹੈ ਜਿਰੇ ਕੇਵਲ ਆਦੀਆ ਸਾਹਿਬ 6 ਪ੍ਰਗਾਨ ਹੋਂ ਤੱਕ ਹੋਏ ਆ ਜਿਨ੍ਹਾਂ ਨੇ ਇਹ ਗੱਲ ਕਹਤੀ ਸੀ ਜਦੋਂ ਤਿਰੰਗੇ ਦਾ ਨਿਰਮਾਣ ਹੋਇਆ ਤਾਂ RSS ਨੇ ਕਿਹਾ ਕਿ ਇਹਰੇ ਵਿੱਚ ਜਿਹੜੇ ਤਿੰਨ ਰੰਗ ਹਨ ਇਹ ਅਸ਼ਵਪ ਹੈ ਸੋ ਇਸ ਕਰਕੇ ਪਿੰਨਾ ਰੰਗਾ ਦਾ ਇਹ ਸ਼ੁਭ ਬਣਾਇਆ ਹੋਇਆ ਤਿਰੰਗਾ ਅਸੀਂ ਆਰਐਸਐਸ ਦੇ ਹੈੱਡਕੁਆਰਟਰ ਤੇ ਲਹਿਰੋਂ ਨਹੀਂ ਦੇਾਂਗੇ ਇਹ 1925 ਚ ਸੰਗਠਨ ਬਣਿਆ ਸੀ ਔਰ ਜਦੋਂ ਇਹ ਸੰਗਠਨ ਬਣਿਆ ਇਹਨਾਂ ਨੇ ਪਹਿਲਾ ਫੈਸਲਾ ਲਿਆ ਅੱਜ ਮੈਂ ਸ਼ਾਮ 84 ਦੀਆਂ ਮੇਰੀਆਂ ਭੈਣਾਂ ਨੂੰ ਦੱਸਣਾ ਚਾਹਣਾ ਜਰਾ ਕੰਨ ਕਰਕੇ ਸੁਣਿਓ ਸਾਡੀ ਇੱਕ ਭੈਣ ਮਨਜ ਤੇ ਬੈਠੀ ਹੈ ਆਧਿਆ ਸਾਹਿਬ ਦੀ ਧਰਮ ਪਤਨੀ ਜਦੋਂ 1925 ਚ ਆਰਐਸਐਸ ਬਣੀ ਤੇ ਇਹਨਾਂ ਨੇ ਫੈਸਲਾ ਲਿਆ ਕਿ ਸਾਡੇ ਸੰਗਠਨ ਦੀ ਕੋਈ ਔਰਤ ਕਦੇ ਮੈਂਬਰ ਨਹੀਂ ਬਣ ਸਕਦੀ ਇਹ ਆਰਐਸਐਸ ਦਾ ਫੈਸਲਾ ਹੈ ਜਿਹੜੀ ਔਰਤ ਨੇ ਸ੍ਰਿਸ਼ਟੀ ਰਚੀ ਜਿਹੜੀ ਔਰਤ ਨੇ ਸ੍ਰਿਸ਼ਟੀ ਦੀ ਨਰਮਾਤਾ ਹੈ ਉਹਰੇ ਬਾਰੇ ਫੈਸਲਾ ਲਿਆ ਗਿਆ कई बार आदियां साहब ये लोग सवाल कर दे नौजवान पूछ दे कि कांग्रेस ने की कीता है कांग्रेस ने पाखड़ा भी बनाया कांग्रेस ने यूनिवर्सिटियां भी बनाईया कांग्रेस ने सुई तो लेके जहाज भी बनाए आजादी तो बाद मैं उन्होंने गल नहीं करना चाहना लेकिन कांग्रेस ने ये सौ करोड़ की आबादी तो ਵੱਤ ਵਾਲੇ ਦੇਸ਼ ਨੂੰ ਸੰਭਾਲ ਕੇ ਰੱਖਿਆ ਪਰ ਜਦੋਂ 1925 RS S ਨੇ ਫੈਸਲਾ ਲਿਆ ਕਿ ਔਰਤ ਸਾਡੇ ਸੰਗਠਨ ਦਾ ਹਿੱਸਾ ਨਹੀਂ ਬਣ ਸਕਦੀ ਤਾਂ ਕਾਂਗਰਸ ਪਾਰਟੀ ਦੇ ਨਾਲ ਦੀ ਨਾਲ 3 ਮਹੀਨਿਆਂ ਬਾਅਦ ਸਨ 1925 ਇੱਕ ਔਰਤ ਸਰੋਜਨੀ ਨਾਇਡੂ ਨੂੰ ਕਾਂਗਰਸ ਦਾ ਪਰਧਾਨ ਬਣਾ ਕੇ ਸਦੇਸ਼ ਦਿੱਤਾ ਕਿ ਆਰਐਸਐਸ ਦੀ ਵਿਚਾਰਧਾਰਾ ਇਸ ਦੇਸ਼ ਤੇ ਲਾਗੂ ਨਹੀਂ ਹੋ ਸਕਦੀ ਅਸੀਂ এরੇ ਖਲਾਫਾ ਇਹ ਕਾਂਗਰਸ ਪਾਰਟੀ ਹੈ ਜਿਹੜੀ ਸਭ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਹੈ ਅੱਜ ਰਾਹੁਲ ਗਾਂਧੀ ਦਾ ਆਰਐਸਐਸ ਦੇ ਨਾਲ ਰੌਲਾ ਕੀ ਹੈ ਕਿ ਇਸ ਪ੍ਰਕਾਰ ਰਾਹੁਲ ਗਾਂਧੀ ਨੇ ਇੱਕ ਬਿਆਨ ਦਿੱਤਾ ਤੇ ਰਾਹੁਲ ਗਾਂਧੀ ਦੀ ਐਮਪੀ ਦੀ ਜਿਹੜੀ ਸਦਸਤਾ ਸੀ ਉਹ ਖੋਹ ਲਈ ਗਈ ਤੇ 2 ਸਾਲ ਦੀ ਸਜ਼ਾ ਕਰ ਦਿੱਤੀ ਗਈ ਭਾਸ਼ਨ ਦੇੰਤੇ ਰਾਜੀਵ ਗਾਂਧੀ ਦੇ ਪੁੱਤਰ ਨੂੰ ਸੋਨੀਆ ਗਾਂਧੀ ਦੇ ਪੁੱਤਰ ਨੂੰ ਇੰਦਰਾ ਗਾਂਧੀ ਦੇ ਪੋਤਰੇ ਨੂੰ ਕੇਵਲ ਭਾਸ਼ਨ ਦੇੰਤੇ 2 ਸਾਲ ਦੀ ਸਜ਼ਾ ਦੇਸ਼ ਦੇ ਅੰਦਰ ਅਜਾਦੀ ਤੋਬਾਕ ਕਿਸੇ ਇੱਕ ਵਿਅਕਤੀ ਨੂੰ ਭਾਸ਼ਨ ਦੇੰਤੇ ਤੋ 2 ਸਾਲ ਦੀ ਸਜ਼ਾ ਨਹੀਂ ਹੋਈ ਲੇਕਿਨ ਰਾਹੁਲ ਗਾਂਧੀ ਨੂੰ ਸੋਨਾ ਹੋਈ ਇਹ ਸੰਵਿਧਾਨ ਦੀ ਉਲੰਘਣਾ ਸੀ ਪ੍ਰਤਾਪ ਸਿੰਘ ਬਾਜਵਾ ਬੈਠੇ ਨੇ ਜਦੋਂ ਪ੍ਰਤਾਪ ਸਿੰਘ ਬਾਜਵਾ ਨੇ ਦੇਖਿਆ ਕਿ ਪੰਜਾਬ ਦੇ ਅੰਦਰ ਇੰਨੇ ਬੰਬ ਆ ਚੁੱਕੇ ਐ ਹੈਂਡ ਗਰਨੇਡ ਵਕ ਵਕ ਥਾਵਾਂ ਤੇ ਢੇਗ ਰਹੇ ਐ ਚੌਂਖੀਆਂ ਤੇ ਮੰਦਿਰਾਂ ਤੇ ਔਰੇ ਹਮਲੇ ਹੋ ਰਹੇ ਐ ਮੈਨੂੰ ਸ਼ੰਕਾ ਹੈ ਕਿ ਹੋਰ ਵੀ ਇਸ ਤਰ੍ਹਾਂ ਦੇ ਹਮਲੇ ਹੋ ਸਕਦੇ ਐ ਪ੍ਰਤਾਪ ਸਿੰਘ ਬਾਜਵਾ ਤੇ ਇਥੋਂ ਦੀ ਸਰਕਾਰ ਨੇ ਪਰਚਾ ਦਰਜ ਕਰਕੇ ਉਹਨਾਂ ਨੂੰ ਬੁਲਾਉਣਾ ਸ਼ੁਰੂ ਕਰਤਾ ਇਹ ਸੰਵਿਧਾਨ ਦੀ ਉਲੰਘਣਾ ਹੈ ਇਹ ਸੰਵਿਧਾਨ ਨੂੰ ਬਣਾਉਣ ਵਾਸਤੇ 바ਬਾ ਸਾਹਿਬ ਅੰਬੇਦਕਰ ਨੇ 2 ਸਾਲ 11 ਮਹੀਨੇ ਤੇ 18 ਦਿਨ ਬਤਾਏ ਹੈ ਇਹ ਸੰਵਿਧਾਨ ਨੂੰ ਉਸ ਸਮੇਂ ਬਣਾਉਣnse 40 ਲੱਖ ਰੁਪਏ ਦਾ ਖਰਚਾ ਹੋਇਆ ਇੱਕ ਗਵਾਲਕਰ ਨਾਮ ਦਾ ਆਰਐਸਐਸ ਦਾ ਮੁਖੀ ਜਿਹੜਾ 1900 1940 ਤੋਂ ਲੈ ਕੇ 1975 ਤੱਕ ਰਿਹਾ ਜਦੋਂ ਸੰਵਿਧਾਨ ਬਾਬਾ ਸਾਹਿਬ ਦਾ ਬਣਿਆ ਤੇ ਗਵਾਲਕਰ ਨੇ ਕਿਹਾ ਕਿ ਇਹ ਤਾਂ ਬਾਕੀ ਦੇਸ਼ਾਂ ਤੋਂ ਲਏ ਹੋਏ ਕਾਗਜ਼ ਜੋੜ ਕੇ ਇਕੱਠਾ ਕੀਤਾ ਇੱਕ ਸੰਵਿਧਾਨ ਹੈ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ ਉਹਨੇ ਉਹਨੇ ਆਪ ਦੀ ਕਿਤਾਬ ਜਿਹਦਾ ਨਾਮ ਹੈ ਬੰਚ ਆਫ ਥਾਟਸ ਕਿ ਇਹ ਮੇਰੇ ਖਿਆਲ ਹਨ ਔਰ ਇਹ 238ਵੇਂ ਸਫੇ ਤੇ ਅੱਜ ਵੀ ਦਰਜ ਹੈ ਕਿ ਮੈਂ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਨਹੀਂ ਮੰਨਦਾ ਇਹ ਉਹੀ ਉਈ ਬੀਜਪੀ ਦੇ ਲੋਗ ਹੈ ਜਿਹਨੂੰ ਆਰਐਸਐਸ ਚਲਾ ਰਹੀ ਹੈ ਸੋ ਇਸ ਕਰਕੇ ਇਸ ਸੰਵਿਧਾਨ ਦਾ ਹੋਕਾ ਦੇਣ ਵਾਸਤੇ ਮੈਂ ਤੇ ਬਾਜਵਾ ਸਾਹਿਬ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਦਾ ਸਨੇਹਾ ਤੇ ਬਾਬਾ ਲਾਓ ਭੀਮ ਸਾਹਿਬ ਅੰਬੇਦਕਰ ਦਾ ਸੰਦੇਸ਼ ਸਾਨੂੰ ਲੱਗਿਆ ਕਿ ਹੁਣ ਪੰਜਾਬ ਦੇ ਕੋਨੇ ਕੋਨੇ ਵਿੱਚ ਲੈ ਕੇ ਜਾਣ ਦੀ ਲੋੜ ਹੈ ਪੰਜਾਬ ਦਾ ਕਿਸਾਨ बार्डर से बैठा का किसान की मै की मेनुक अखंडता की लड़ाई लड़ी ओन बार्डर ती जान दिता जा रहा दिल्ली दिल्ली किसी की रियासत नहीं है दिल्ली जितने आदिया साहब पंजाब के लोग खून डोलिया ਇਸ ਕਰਕੇ ਦਿੱਲੀ ਆਜ਼ਾਦ ਹੋਈ ਹੈ ਅੱਜ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ ਔਰ ਰਾਤ ਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਆਰਐਸਐਸ ਦੇ ਕਹਿੰਤੇ ਤੇ ਅਮਿਤ ਸ਼ਾਹ ਦੇ ਕਹਿੰਤੇ ਸੁਣਦੇ ਪਏ ਪੰਜਾਬ ਦੇ ਕਿਸਾਨਾਂ ਤੇ ਜਿਵੇਂ ਐਮਰ ਸ਼ਾਹ ਅਬਦਾਲੀ ਅਤਿਆਚਾਰ ਕਰਿਆ ਕਰਦਾ ਸੀ ਰਾਤ ਨੂੰ ਅਟੈਕ ਕਰਦਾ ਕੇਸਾਂ ਤੋਂ ਫੜ-ਫੜ ਕੇ ਮੇਰੇ ਪੰਜਾਬ ਤੇ ਕਿਸਾਨਾਂ ਨੂੰ ਕਢੀਸਿਆ ਗਿਆ ਮੇਰੀਆਂ ਭੈਣਾਂ ਦੀਆਂ ਚੁੰਨੀਆਂ ਲਾ ਲਾ ਕੇ ਉਥੋਂ ਭਜਾਇਆ ਗਿਆ ਉਹਨਾਂ ਦੇ ਟਰੈਕਟਰ ਤੇ ਟਰਾਲੇ ਚੋਰੀ ਕਰ ਲਏ ਗਏ ਇਹ ਸੰਵਿਧਾਨ ਦੀ ਉਲੰਘਣਾ ਹੈ ਬਾਬਾ ਸਾਹਿਬ ਹਮ ਵੇਦ ਕਰਦੇ ਸਾਨੂੰ ਹੱਕ ਦਿੱਤਾ ਹੈ ਕਿ ਅਗਰ ਕੋਈ ਵਿਅਕਤੀ ਸਾਡੀ ਆਵਾਜ਼ ਨਹੀਂ ਸੁਣਦਾ ਤੇ ਅਸੀਂ ਉਹਨੂੰ ਆਪਣੀ ਆਵਾਜ਼ ਨਾਰੇ ਦੇ ਰਹੇ ਹਾਂ ਧਰਨੇ ਦੇ ਰਹੇ ਹਾਂ ਪ੍ਰਦਰਸ਼ਨ ਦੇ ਰਹੇ ਹਾਂ ਹਰ ਵਿਰੋਧੀ ਦੇ ਰਾਹੀਂ ਸਨਾ ਸਕਦੇ ਨੇ ਲੇਕਿਨ ਸਾਨੂੰ ਕੁਛ ਲਿਆ ਗਿਆ ਮੇਰੇ ਸਤਕਾਰਯੋਗ ਭਰਾਓ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਆਰਐਸਐਸ ਦੇ ਤੇ ਅਮਿਤ ਛਾ ਦੇ ਇਸ਼ਾਰੇ ਤੇ ਖੇਡ ਰਿਹਾ ਮੇਰੇ ਸਤਕਾਰਯੋਗ ਭਰਾਓ ਇਹ ਤੁਹਾਨੂੰ ਅੱਜ ਮੈਂ ਇੱਥੇ ਦੱਸਣ ਵਾਸਤੇ ਆਇਆ ਤੁਹਾਨੂੰ ਪਤਾ ਹੋਣਾ ਚਾਹੀਦਾ ਜਦੋਂ ਦੇਸ਼ ਦਾ ਗ੍ਰਹਿ ਮੰਤਰੀ

ਅਗਰ ਪੰਜਾਬ 'ਚ ਨਸ਼ਾ ਖਤਮ ਕਰਨਾ ਹੈ ਤਾਂ ਨੌਜਵਾਨਾਂ ਨੂੰ ਰੋਜ਼ਗਾਰ ਦੇਣਾ ਪਏਗਾ ਉਹ ਸਵੇਰ 9 ਵਜੇ ਕੰਮ ਤੇ ਜਾ ਕੇ ਤੇ ਸ਼ਾਮੀ 5 ਵਜੇ ਆਪਣੇ ਕੰਮ ਤੇ ਆਉਣ ਫੇਰ ਨਸ਼ਾ ਖਤਮ ਹੋਏਗਾ ਮੈਨੂੰ ਕਹਿੰਦੇ ਕਹਿੰਦੇ 8000 ਮਕਦਮਾ ਦਰਜ ਕਰਤਾ ਜਿਹੜਾ ਜਿਹੜਾ ਮੁੰਡਾ ਨਸ਼ਾ ਕਰਦਾ ਓਰੇ ਮਾਂ ਤੇ ਬਾਪ ਦਾ ਕੀ ਕਸੂਰ ਹੈ ਉਹ ਤਾਂ ਆਪ ਦੁਖੀ ਹੈ ਉਹਨਾਂ ਦਾ ਤੁਸੀਂ ਘਰ ਘਾਤਾ ਫਿਰ ਮੁੰਡਾ ਭਾਵੇਂ ਕਿੰਨਾ ਮਰਜੀ ਨਸ਼ਾ ਕਰਤਾ ਹੋਵੇ ਜਦੋਂ ਉਹਦੇ ਤੇ ਪਰਚਾ ਹੋ ਗਿਆ ਨਾ ਤੇ ਜਿਹੜੀ ਮਾਂ ਨੇ ਉਹਨੂੰ ਢਿੱਡ 'ਚ 9 ਮਹੀਨੇ ਰੱਖਿਆ ਉਹਨੂੰ ਜੇਹ 'ਚ ਮਿਲ ਮਾਂ ਨੂੰ ਜਾਣਾ ਪਏਗਾ ਬਾਪ ਨੂੰ ਕਚਹਿਰੀ ਦੇ ਚੱਕਰ ਲਾਉਣੇ ਪੈਣਗੇ ਮੁੰਡਾ ਤਾਂ ਮਰੀ ਜਾਂਦਾ ਹੈ ਜਿਹੜਾ ਨਸ਼ਾ ਕਰਦਾ ਹੈ ਲੇਕਿਨ ਪਰਿਵਾਰ ਦਾ ਘਰ ਢਾਕੇ ਤੇ ਉਹ ਕਚਹਿਰੀਆਂ ਦੇ ਚੱਕਰ ਕਰਦਾ ਰਹਿੰਦਾ ਹੈ ਉਹ ਵਿਚਾਰੇ ਆਪਣੀਆਂ ਦਿਹਾੜੀਆਂ ਤੇ ਕਾਰੋਬਾਰ ਛੱਡ ਕੇ ਕਚਹਿਰੀਆਂ ਤੇ ਜੇਲਾਂ ਦੇ ਚੱਕਰ ਤੇ ਹੋ ਜਾਂਦੇ ਐ ਤੇ ਉਹ ਪਰਿਵਾਰ ਵੀ ਮਰ ਜਾਂਦਾ ਏ ਏਰੇ ਆਸਤੇ ਸਾਨੂੰ ਕੋਈ ਬਦਲਾਅ ਲੈ ਕੇ ਆਉਣਾ ਪਏਗਾ ਪੰਜਾਬ ਦੀ ਵਿਧਾਨ ਸਭਾ ਮਗਰਲੇ ਸਾਡੇ 3 ਸਾਲਾਂ ਚੋਂ ਸਾਡਾ ਲੀਡਰ ਖੜਾ ਹੋ ਕੇ ਲੜਾਈ ਲੜ ਗਿਆ ਪ੍ਰਤਾਪ ਸਿੰਘ ਬਾਜਵਾ ਔਰ 25 ਵਾਰੀ ਕਿਹਾ ਓਏ ਭਗਵਾਨ ਜਮਾਨਸਿਆ ਟਟੋ ਕੱਟੋ 15 ਦਿਨਾਂ ਦੀ ਬਹਿਸ ਰੱਖ 15 ਦਿਨਾਂ ਦੀ ਚਰਚਾ ਰੱਖ ਤੇ ਚਰਚਾ ਕਰੀਏ ਕਿ ਪੰਜਾਬ ਨੂੰ ਨਸ਼ੇ ਤੋਂ ਕਿਵੇਂ ਕੱਢਣਾ ਐਵੇਂ ਨੀਨੇ ਨਾ ਲਾ ਵੀ ਤੁਹਾਡੀ ਸਰਕਾਰ ਵੇਲੇ ਹੋ ਗਿਆ ਕੋਈ ਕਹਿੰਦਾ ਤੇਰੇ ਵੇਲੇ ਹੋ ਗਿਆ ਏਰੇ ਨਾਲ ਮਸਲਾ ਹੱਲ ਨਹੀਂ ਹੋਣਾ ਲੇਕਿਨ ਕੇਵਲ ਇੱਕ ਘੰਟਾ ਬੜੀ ਮੁਸ਼ਕਿਲ ਨਾਲ ਸਾਡੇ 3 ਸਾਲਾਂ ਬਾਅਦ ਕੋਈ ਬਹਿਸ ਦਾ ਭਾਵੇਂ ਹੋਇਆ ਹੋਵੇ ਇਹ ਰੇਤੇ 15 ਦਿਨ ਚਰਚਾ ਕਰਨ ਦੀ ਲੋੜ ਹੈ ਸਾਰੇ ਲੀਡਰ بیٹھ ਕੇ ਚਰਚਾ ਕਰਨ ਸਾਰੀਆਂ ਪਾਰਟੀਆਂ ਬੈਠ ਕੇ ਚਰਚਾ ਕਰਨ ਫੇਰੇ ਬਿਮਾਰੀ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ ਜਾਨੀ ਕਿ ਖਤਮ ਨਹੀਂ ਹੋ ਸਕਦਾ ਇਹਨੂੰ ਘਟਾਇਆ ਜਾ ਸਕਦਾ ਹੈ ਨਹੀਂ ਤਾਂ ਸਰਕਾਰਾਂ ਹੁੰਦੀ ਹੈ ਕੋਈ ਕਹਦੀਆਂ ਅਸੀਂ 1.5 ਮਹੀਨੇ ਚ ਨਸ਼ਾ ਖਤਮ ਕਰ ਦਿਆਂਗੇ ਕੈਨੂੰ ਸਾਡਾ ਰਾਜ ਆ ਜਾਏਗਾ ਅਸੀਂ ਵੀ ਡੇਢ ਮਹੀਨੇ ਚ ਨਾ ਚਾ ਨਹੀਂ ਖਤਮ ਕਰ ਸਕਾਂਗੇ ਇਹਰੇ ਤੇ ਵਿਵਤ ਮੰਡੀ ਕਰਨੀ ਪੈਣੀ ਹੈ ਇਹਰੇ ਤੇ ਵਿਚਾਰ ਕਰਨੇ ਪੈਣੇ ਫੇਰ ਕੰਮ ਚਲੇਗਾ ਆ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ ਹੈ 20 ਸਾਲਾਂ ਬਾਅਦ ਪੰਜਾਬ ਬਰਾਨੀ ਹੋ ਜਾਏਗਾ ਪੰਜਾਬ ਪਾਣੀ ਦੀ ਲੜਾਈ ਲੜੇਗਾ ਇਹ ਵੱਡੇ ਵੱਡੇ ਸਾਇੰਸਦਾਨਾਂ ਦੀਆਂ ਰਿਪੋਰਟਾਂ ਕਹਿ ਰਹੀਆਂ ਲੇਕਿਨ ਸੁਣੋ ਧਿਆਨ ਨਾਲ ਲੇਕਿਨ ਅਸੀਂ ਜੀਰੀ ਤੇ ਝੋਨਾ ਲਾਉਣੇ ਕਣਕ ਤੇ ਝੋਨਾ ਲੇਕਿਨ ਕਿਸਾਨ ਨੂੰ ਬਦਲਾਓ ਬਦਲ ਦਿਓ ਜੇ ਕਿਸਾਨ ਨੂੰ ਬਦਲ ਦਿਓਗੇ ਕੋਈ ਫਸਲ ਦਿਓਗੇ ਉਹਨੂੰ ਸਰਕਾਰੀ ਖਰੀਦੀ ਗਰੰਟੀ ਦਿਓਗੇ ਤਾਂ ਫੇਰ ਕਿਸਾਨ ਝੋਨੇ ਤੋਂ ਬਦਲ ਕੇ ਹੋਰ ਕਿਸੇ ਫਸਲ ਤੇ ਜਾ ਸਕਦਾ ਹੈ ਨਹੀਂ ਤਾਂ ਕਿਸਾਨ ਦੇ ਕੋਲੇ ਕੋਈ ਚਾਰਾ ਨਹੀਂ ਹੈ ਕਹਿੰਦੇ ਪੋਲਿਊਸ਼ਨ ਵਧਾ ਹੁੰਦਾ ਹੈ ਕਿਸਾਨ ਅੱਗ ਲਾ ਦਿੰਦਾ ਹੈ ਭਈ ਜੇ ਅੱਗ ਨਾ ਲਾਵੇ ਤਾਂ 5000 ਰੁਪਿਆ ਕਿੱਲੇ ਮਗਰ ਕਿਸਾਨ ਦਾ ਜਾਦੇ ਖਰਚਾ ਹੁੰਦਾ ਸਰਕਾਰ ਨੂੰ ਚਾਹੀਦਾ ਹੈ ਗੱਠਾ ਮਛਾਉਣ ਵਾਲੀਆਂ ਮਸ਼ੀਨਾਂ ਦੇਵੇ ਸਰਕਾਰ ਗਰੰਟੀ ਲਵੇ ਕਿ ਗੱਠਾ ਚੱਕਾਂਗੇ ਖਰੀਦਾਂਗੇ ਫੇਰ ਲੋਕ ਅੱਗ ਨਹੀਂ ਲਾਉਣਗੇ ਹੁਣ ਕਈ ਥਾਂ ਤੇ ਗੱਠਾ ਬਣਾ ਲੈਂਦੇ ਆ ਤਾਂ ਫੇਰ ਉਹ ਵਾਂਡਾਂ ਚ ਪਈਆਂ ਰਹਿਦੀਆਂ ਕਰਨ ਕੀ ਦਬਾਬੇ ਵਾਲਿਓ ਇਹ ਹਾਲਾਤ ਨੇ ਪੰਜਾਬ ਦੇ ਅੰਦਰ ਪੰਜਾਬ ਦਾ ਬਹੁਤ ਮਾੜਾ ਹਾਲ ਹੈ ਕਹਿਣ ਨੂੰ ਤਾਂ ਕਹਿਣ ਨੂੰ ਤਾਂ ਅਸੀਂ ਸਿਉਣੇ ਦੀ ਚਿੜੀ ਕੋਆਇਆ ਕਰਦੇ ਸੀ ਅੱਜ ਸਵਾ 4 ਲੱਖ ਕਰੋੜ ਦਾ ਪੰਜਾਬ ਤੇ ਸਿਰ ਕਰਜ਼ਾ ਹੈ ਹਸਪਤਾਲ ਖਾਲੀ ਪਏ ਹੈ ਅੱਜ ਸਕੂਲ ਖਾਲੀ ਪਏ ਹੈ ਪਟਵਾਰ ਖਾਣੇ ਖਾਲੀ ਪਏ ਹੈ ਜਿਹੜੇ ਬਿਜਲੀ ਕਰ ਹੈ ਇੱਕ ਲਾਈਨ ਮੈਨ ਕੋਲੇ 40 ਪਿੰਡ ਹੈ ਇੱਕ ਜੇਈ ਕੋਲੇ 30 ਪਿੰਡ ਹੈ ਇੱਕ ਪੰਚਾਇਤ ਦੇ ਸੈਕਟਰੀ ਕੋਲੇ 18 ਪਿੰਡ ਹੈ ਇੱਕ ਪਦਵਾਰੀ ਕੋਲੇ 12 ਪਿੰਡ ਹੈ ਕਿਵੇਂ ਕੰਮ ਚੱਲੂਗਾ ਇੱਕ ਪੁਲਿਸ ਸਟੇਸ਼ਨ ਦੇ ਵਿੱਚ 18 ਮਲਾਜਮ ਹੈ 100 ਪਿੰਡ ਹੈ ਸ਼ਾਮ 84 ਤੇ 18 ਪੁਲਸਾਬੇ ਕਿਵੇਂ ਨਸ਼ਾ ਬੰਦ ਹੋਏਗਾ ਕਿਵੇਂ ਲੁੱਟਾ ਖੋਹ ਬੰਦ ਹੋਣ ਗਿਆ ਕਿਉਂ ਨਹੀਂ ਇੱਕ ਪਿੰਡ ਤੇ ਇੱਕ ਪੁਲਸਾਰਾ ਕਿਉਂ ਨਹੀਂ ਡਾਕਟਰ ਪੂਰੇ ਕਿਉਂ ਨਹੀਂ ਮਾਸਟਰ ਪੂਰੇ ਇਹਰੇ ਆਸਤੇ ਪੈਸਾ ਚਾਹੀਦਾ ਕਿਉਂ ਨਹੀਂ ਇੱਕ ਪਿੰਡ ਤੇ 1 ਗ੍ਰਾਮ ਸੇਵਕ ਕਿਉਂ ਨਹੀਂ ਇੱਕ ਪਿੰਡ ਤੇ ਇੱਕ ਪਟਵਾਰੀ ਕਿਉਂ ਨਹੀਂ ਇੱਕ ਪਿੰਡ ਤੇ ਇੱਕ ਲਾਈਨਮੈਨ ਕਿਉਂ ਪੈਸੇ ਨਹੀਂ ਹੈ ਭਰਤੀ ਕਿੱਥੋਂ ਕਰਾਂਗੇ ਪੰਜਾਬ ਸਰਚ 2.4 ਲੱਖ ਕਰੋੜ ਰੁਪਏ ਦਾ ਕਰਜ਼ਾ ਹੈ ਕੱਲ ਨੂੰ ਕਾਂਗਰਸ ਦਾ ਰਾਜ ਆਏਗਾ ਕਿਨੇ ਭਰਤੀ ਕਰਾਂਗੇ ਸਾਨੂੰ ਪੰਜਾਬ ਨੂੰ ਆਤਮ ਨਿਰਪਰ ਬਣਾਉਣਾ ਪਏਗਾ ਪੰਜਾਬ ਨੂੰ ਪੈਸੇ ਵਾਲਾ ਬਣਾਉਣਾ ਪਏਗਾ ਫੇਰ ਨੌਕਰੀਆਂ ਦੇਾਂਗੇ ਫਿਰ ਉਹਨਾਂ ਨੌਕਰੀਆਂ ਦੇ ਨਾਲ ਅਸੀਂ ਨਸ਼ਾ ਘਟਾਵਾਂਗੇ ਨੌਕਰੀ ਮਿਲਣੀ ਨਹੀਂ ਜਿਹੜਾ ਬੰਦਾ ਰਿਟਾਇਰ ਹੋ ਜਾਂਦਾ ਪਿੰਡਾਂ ਦੇ ਵਿੱਚ ਸਫਾਈ ਕਰਮਚਾਰੀ ਰਿਟਾਇਰ ਹੋ ਗਏ ਸ਼ਹਿਰਾਂ ਦੇ ਵਿੱਚ ਸ਼ਹਿਰ ਛੋਟਾ ਸੀ ਹਿਆਰਪੁਰ ਬੰਦੇ 25 ਅ ਸ਼ਹਿਰ ਵਗਾ ਹੋ ਗਿਆ ਬੰਦੇ 15 ਰਹਿ ਗਏ ਕਿਉਂਕਿ ਜਿਹੜਾ ਰਿਟਾਇਰ ਹੋ ਜਾਂਦਾ ਉਹਨੂੰ ਕੋਈ ਦੁਬਾਰੇ ਭਰਤੀ ਨਹੀਂ ਕਰ ਰਿਆ ਸਰਕਾਰ ਕੋਲੇ ਪੈਸੇ ਹੈ ਨਹੀਂ 40000 ਰੁਪਏ ਦੇ ਨੂੰ ਫਜੂਨ ਖਰਚੀ ਤੇ ਲਾਇਆ ਜਾ ਰਿਹਾ ਹੈ ਅਸੀਂ ਫਜ਼ੂਲ ਖਰਚੀ بچਾਵਾਂਗੇ ਆਪ ਭਗਵੰਤ ਸਿੰਘ ਮਾਨ ਇਹਨੇ 1000 ਕਰੋੜ ਰੁਪਇਆ ਕੇਵਲ ਮਸ਼ਹੂਰੀਆਂ ਆਸੇ ਰੱਖਿਆ ਬੋਰਡ ਇੱਥੋਂ ਲੈ ਕੇ ਚੰਡੀਗੜ੍ਹ ਤੱਕ ਐਨੀਆਂ ਨੌਕਰੀਆਂ ਦੇਤੀਆਂ ਐਨੀਆਂ ਨੌਕਰੀਆਂ ਦੇਤੀਆਂ ਐਨੀਆਂ ਨੌਕਰੀਆਂ ਦੇਤੀਆਂ ਤੁਹਾਡੇ ਅਰਗਾ 250 ਕਿਲੋਮੀਟਰ ਪੜਦਾ ਜਾਂਦਾ ਤੇ ਵਾਕਿਆ ਹੀ ਸੋਚਦਾ ਕਿ ਸ਼ਾਇਦ ਕੋਈ ਨੌਕਰੀ ਦਿੱਤੀ ਹੋਵੇ ਤੁਹਾਡੇ ਪਿੰਡ 'ਚ ਕਿਸੇ ਨੂੰ ਨੌਕਰੀ ਮਿਲੀ ਹੈ ਥੋੜੇ ਪੇਕਿਆਂ ਚ ਮਿਲੀ ਐ ਥੋੜੇ ਨਾਨਕੀ ਮਿਲੀ ਐ ਥੋੜੇ ਕੋੜਮਾ ਦੇ ਮਿਲੀ ਐ ਤੇ ਜੇ ਕਿਤੇ ਨਹੀਂ ਮਿਲੀ ਇਹ ਸਾਡੀ ਗੱਲ ਤੇ ਨਾ ਵਿਸ਼ਵਾਸ ਕਰੋ ਆਪਦੀਆਂ ਰਿਸ਼ਤੇਦਾਰੀਆਂ ਚ ਪੁੱਛੋ ਤੇ ਜੇ ਕਿਤੇ ਨੌਕਰੀ ਨਹੀਂ ਮਿਲੀ ਤੇ ਫਿਰ ਬੋਰਡ ਤੇ ਲਾਏ ਐ ਉਹਨੇ ਬੋਰਡ ਇਹਨੇ ਲਾਤੇ ਕਿ ਜਿਹੜਾ ਬੰਦਾ ਟੈਲੀਵਿਜ਼ਨ ਨਹੀਂ ਵੇਖਦਾ ਕਿਉਂਕਿ ਟੈਲੀਵਿਜ਼ਨ ਵੀ ਅੱਜ ਕੱਲ ਖਰੀਦੇ ਨੇ ਜਿਹੜਾ ਬੰਦਾ ਖੇਤੋਂ ਨਿਕਲਦਾ ਤੇ ਬਸ ਤੇ ਜਾਂਦਾ ਐ ਕੋ ਬਚਾਰਾ ਪੜਦਾ ਵੀ ਵਾਕਿਆ ਹੀ ਨਹੀਂ ਇਹੇ ਐਵੇਂ ਕੇਜਰੀਵਾਲ ਕਰਦਾ ਸੀ ਦਿੱਲੀ ਦੇ ਵਿੱਚ ਬੋੜੀ ਬੋੜ ਬੋੜੀ ਬੋੜ ਇਹ ਦਿੱਲੀ ਮਾਡਲ ਹੈ ਇਹ ਦਿੱਲੀ ਮਾਡਲ ਹੈ ਅੱਜ ਦਿੱਲੀ ਮਾਡਲ ਦਾ ਕੀ ਹੋਇਆ ਬਈ ਇਹ ਇਨਕਲਾਬੀਆਂ ਦਾ ਕੀ ਹੋਇਆ ਇਹ ਛੋਟੀ ਕਾਰ ਤੇ ਚੱਲਣ ਵਾਲਿਆਂ ਦਾ ਕੀ ਹੋਇਆ ਇਹ ਵੀਆਈਪੀ ਕਲਚਰ ਖਤਮ ਕਰਨਾ ਦੇਣਾ ਕੀ ਹੋਇਆ ਅੱਜ ਉਹੀ 3-300 ਗੱਡੀ ਹੈ ਸੋ ਮੇਰੇ ਕਹਿਣ ਦਾ ਮਤਲਬ ਇਹਨਾਂ ਨੇ ਪੰਜਾਬ ਨੂੰ ਲੁੱਟ ਕੇ ਖਾ ਲਿਆ ਹੈ ਪੰਜਾਬ ਮਾਰਤਾ ਪੰਜਾਬ ਦੇਵੋਤਾ ਪੰਜਾਬ ਦਾ ਉਹ ਹਾਲ ਕਰਤਾ ਜਿਹੜਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ 25 ਬਰੇ ਪੰਜਾਬ ਪਿੱਛੇ ਬੈ ਗਿਆ ਇੱਕ ਸਕੂਲ ਦਾ ਪ੍ਰਿੰਸੀਪਲ ਅਗਰ ਚੰਗਾ ਹੋਵੇ ਤਾਂ ਦਾਖਲਾ ਵੱਧ ਜਾਂਦਾ ਹੈ ਇੱਕ ਸਕੂਲ ਦਾ ਪ੍ਰਿੰਸੀਪਲ ਮਲੈਕ ਆ ਜੇ ਤਾਂ ਸਕੂਲ ਦੇ ਵਿੱਚ ਦਾਖਲਾ ਕਰ ਜਾਂਦਾ ਅਸੀਂ ਮੈਨੇਜਰ ਹੁੰਨੇ ਆ ਮੁੱਖ ਮੰਤਰੀ ਮੈਨੇਜਰ ਹੁੰਦਾ ਸਟੇਟ ਦਾ ਕਿ ਮੁੱਖ ਮੰਤਰੀ ਕਮਜ਼ੋਰ ਆ ਗਿਆ ਮੜ ਆ ਗਿਆ ਤਾਂ ਸਟੇਟ 25 ਬਰੇ ਪਿੱਛੇ ਹੋ ਗਈ 25 ਬਰੇ ਇੱਕ ਘਰ ਦਾ ਮੁਖੀ ਮੁੰਡਾ 5 ਸਾਲ ਅੱਗੇ ਲੱਗ ਜੇ ਘਰ ਬਰਬਾਦ ਕਰ ਦਿੰਦਾ ਜੇ ਨਲਾਇਕ ਹੋਵੇ ਇੱਕ ਮੁੰਡਾ ਚੰਗਾ ਹੋਵੇ ਉਹ ਜ਼ਮੀਨ ਤੋਂ ਚੱਕ ਕੇ ਆਪ ਦੀ ਪਿਓ ਦਾ ਘਰ ਉੱਤੇ ਲੱਗਦਾ ਟਰੈਕਟਰ ਤੋਂ ਚੱਕ ਚੱਕ ਕੇ ਜਿਹੜਾ ਵਿਅਕਤੀ ਟਰੈਕਟਰ ਚਲਾਉਂਦਾ ਸੀ ਜਿਹੜਾ ਸਾਈਕਲ ਤੇ ਚੱਲਿਆ ਕਰਦਾ ਸੀ ਮਜ਼ਦੂਰੀਆਂ ਕਰਦਾ ਸੀ ਅੱਜ ਉਸ ਵਿਅਕਤੀ ਨੇ ਆਪਣੇ ਬਾਪ ਦਾ ਨਾਮ ਵੀ ਬਣਾਇਆ ਤੇ ਆਪਦੇ ਇਲਾਕੇ ਦੇ ਵਿੱਚ ਤੁਹਾਡੇ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਮੱਥੇ ਤੇ ਲਾ ਲਾ ਕੇ ਇਸ ਬੰਦੇ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਆਪਣਾ ਨਾਮ ਕਾਇਦਾ ਕੀਤਾ ਪਵਣਾ ਦੀਆਂ ਉਹ ਹੈ ਇਹ ਉਹ ਪੁਰਾਣੇ ਪਵਣਾ ਦੀਆਂ ਜੀ ਕਹਿੰਦੇ ਹੁੰਦੇ ਆ ਬੰਬੇ ਮੱਲ ਮਰ ਗਿਆ ਪਵਣਾ ਦੀਆਂ ਅਭੀ ਲਗਾਓ ਅਭੀ ਆਰਾਮ ਇਹ ਪੁਰਾਣੇ ਸਮੇਂ ਦੇ ਵਿੱਚ ਬੱਸ ਸਟੈਂਡਾਂ 'ਚ ਮਿਲਦੀਆਂ ਹੁੰਦੀਆਂ ਐਸੀਆਂ मलम लेके तुरे फिरदेस ए ओ पमरात जिदे पैर च ताकत होवे पवणादियां दे लई कहना चाहना है वो जिसके पांव में ताकत वो चल के रहता है वो जिसके के में ताकत वो चल के रहता है जिमाना लाख गिराए वो संभल के रहता है वो जिस चिराग में ताकत वो जिस चिराग में ताकत उजाला करने की ਦੁਨੀਆ ਲੱਖ ਪਜਾਏ ਉਹ জ্বল ਕੇ ਰਹਤਾ ਹੈ ਉਹ জ্বল ਕੇ ਰਹਤਾ ਹੈ ਇਹ ਉਹ ਚਿਰਾਗਾ ਪਵਣਾ ਦੀਆਂ ਮੈਂ ਦਬਾਬੇ ਦੀ ਇੱਕ ਕਹਾਣੀ ਏ ਜੀਰੇ ਕੋਲੇ ਜਾਂਦੇ ਕਹਿੰਦੇ ਦਬਾਬੇ ਚ ਕੱਟ ਕੱਠ ਜਿਹੜਾ ਕੱਟ ਹੁੰਦਾ ਏ ਇਹ ਅਕਸਰ ਜਲੇ ਦਬਾਬੀਏ ਜਿਹਨੂੰ ਮਿਲ ਲੈਂਦੇ ਉਹ ਕਹਿੰਦੇ ਬਾਈ ਤੁਹਾਡੇ ਮਾਲ ਵਿੱਚ ਜ਼ਿਆਦਾ ਕੱਟ ਹੁੰਦਾ ਸਾਡੇ ਇਧਰ ਕੱਟ ਹੁੰਦਾ ਲੇਕਿਨ ਅੱਜ ਦਾ ਰਿਕਾਰਡ ਤੂਰਤੇ ਪਵਣਾ ਦੀਆਂ ਨੇ ਇਹ ਜੋਰ ਨਹੀਂ ਲਾਉਂਦੇ ਅੱਜ ਵਾਟ ਘਾਟ ਤੇ 46 ਡਿਗਰੀ ਜਿੰਨੇ ਲੋਕ ਤੁਸੀਂ ਅੱਜ ਆਏ ਹੋ ਸਾਡੀਆਂ ਸਾਬ ਨੂੰ ਅਸ਼ੀਰਵਾਦ ਦੇਣ ਵਾਸਤੇ ਔਰ ਸਾਨੂੰ ਸੁਨਣ ਵਾਸਤੇ ਮੇਰਾ ਸਿਰ ਝੁਕਦਾ ਹੈ ਹਜੇ ਟ੍ਰੇਲਰ ਹੈ ਹਜੇ ਨੇ ਮੇਰੇ ਵੱਡੇ ਪ੍ਰਾਣੇ ਅੱਧੀ ਤਾਕਤ ਲਈ ਹੈ ਅੱਧੀ ਤਾਕਤ ਬਾਜਵਾ ਸਾਹਿਬ ਤੁਸੀਂ ਸਰਕਾਰ ਬਣਾਉਣੀ ਹੈ ਤੁਸੀਂ ਵਜ਼ੀਰੀਆਂ ਦੇਣੀਆਂ ਮੇਰੀ ਬੇਨਤੀ ਹੈ ਆ ਗਿਰਜੀਆਂ ਸਾਹਿਬ ਵਰਗੇ ਲੋਕ ਤੇ ਪਵਨਾਦੀਆਂ ਵਰਗੇ ਲੋਕਾਂ ਨੂੰ ਭੁੱਲ ਨਾ ਜਾਇਓ ਏ ਸ਼ਰੀਫ ਲੋਕ ਐ ਇਹ ਇਹ ਲੋਕਾਂ ਜਿਹੜਾ ਨੇ ਦੇ ਲੋਕ ਐ ਇਹ ਜਿਹੜੇ ਵੱਡੇ ਵੱਡੇ ਸਰਦਾਰ ਤੇ ਵੱਡੀਆਂ ਵੱਡੀਆਂ ਗੱਡੀਆਂ ਵਾਲੇ ਤਾਂ ਹੈ ਨਹੀਂ ਪਰ ਇਹਨਾਂ ਦਾ ਦਿਲ ਵੱਡਾ ਐ ਇਸ ਕਰਕੇ ਇਧਰ ਨੇ ਪਾਸੇ ਸ਼ਾਨਪੁਰ ਵਾਲੇ ਪਾਸੇ ਤੁਸੀਂ ਲੋਕਾਂ ਨੇ ਨਿਗਾਹ ਮਾਰਨੀ ਐ ਪਰ ਅਸੀਂ ਨਾਲ ਕੇ ਇਸ ਕਰਕੇ ਪਹਿਰਾ ਦੇਣਾ ਕਿ ਇਹੋ ਜਿਹੇ ਲੋਕ ਜਿਹੜੇ ਦਰਿਆ ਝਾਂ ਚੜ ਕੇ ਆਏ ਹੋਣ ਇਹ ਨਹੀਂ ਕੋਈ ਤਕੜਾ ਸਰਮਾਇਦਾਰ ਪੈਸੇ ਨਾਲ ਆਜੀ ਇਹੋ ਜਿਹੇ ਲੋਕ ਜਿਹੜੇ ਦਰਿਆ ਝਾਂ ਚੜ ਕੇ ਆਏ ਹੋਣ ਤੇ ਜਿਨ੍ਹਾਂ ਨੇ ਆਪਣੇ ਪੈਰਾਂ ਤੇ ਆਪ ਖੜੇ ਹੋਏ ਹੋਣ ਇਹੋ ਜਿਹੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਆਉਣ ਵਾਲੇ ਦਿਨਾਂ ਚ ਮਜ਼ਬੂਤ ਕਰਦਾ ਮੇਰੀ ਗੱਲ ਯਾਦ ਰੱਖਿਓ ਕਿਉਂਕਿ ਬਾਜਵਾ ਸਾਥ ਤੇ ਅਸੀਂ ਲੋਕ ਥੱਲਿਓ ਚੱਲ ਕੇ ਆਏ ਆ ਲੜਾਈਆਂ ਲੜ ਕੇ ਆਏ ਆ ਦਰਿਆ ਵਾਛਾ ਕੇ ਆਏ ਆ युथ कांग्रेस से तो लेके एथो तक दा सफर बाजवा साफ ते assi तय करके आए सो किसे प्रकार दी चिंता ना करो तकड़े रहो हौसले च रहो हिम्मत च रहो और अपना अपने निशाने ते रहो कोई दुनिया दी ताकत कोनु अपने निशाने ते पहुंचन तो रोक नहीं सकती अंतवेच मैं ज्यादा कुछ ना कहंदे होए अपने परा ਆਧਿਆ ਸਾਹਿਬ ਨੂੰ ਵਧਾਈ ਦਿੰਨੇ ਇਹੋ ਜਿਹੇ ਮਰਦ ਲੋਕ ਸਾਨੂੰ ਪੰਜਾਬ ਦੀ ਵਿਧਾਨ ਸਭਾ ਤੇ ਪੰਜਾਬ ਦੀ ਕਬੀਨਾ ਦੇ ਵਿੱਚ ਚਾਹੀਦੇ ਨੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਤੁਹਾਡਾ ਸਾਰਿਆਂ ਦਾ ਧੰਨਵਾਦ ਤਿੰਨ ਨਾਰੇ ਲਾਵਾਂਗਾ ਸੁਣੋ ਤਿੰਨ ਨਾਰੇ ਜੈ ਸੰਵਿਧਾਨ ਜ਼ੋਰ ਦੀ ਬੋਲੋ ਭਾਈ ਜੈ ਸੰਵਿਧਾਨ ਜੈ ਸੰਵਿਧਾਨ ਕਾਂਗਰਸ ਪਾਰਟੀ ਜੰਦਾਬਾ ਮਲਿਕ ਅਰਜੁਨ ਖਰਗੇ ਰਾਹੁਲ ਗਾਂਧੀ ਆ ਜਿਹੜਾ ਪ੍ਰਧਾਨ ਦੀ ਫੋਟੋ ਲੱਗੀ ਹੈ ਨਾ ਮਗਰਲੇ ਪਾਸੇ ਇਹਨਾਂ ਦਾ ਸਾਰਾ ਘਰ ਸੜ ਗਿਆ ਸੀ ਇਹ ਬਲਾਕ ਦਾ ਪ੍ਰਧਾਨ ਹੁੰਦਾ ਸੀ ਮਲਿਕ ਅਰਜੁਨ ਖਰਗੇ ਤੇ ਬਲਾਕ ਦਾ ਪ੍ਰਧਾਨ ਦਲਿਤ ਪਰਿਵਾਰ ਚੋਂ ਉੱਠਿਆ ਵਿਅਕਤੀ ਅੱਜ ਸਾਡੀ ਦੇਸ਼ ਦੀ ਕਾਂਗਰਸ ਦਾ ਪ੍ਰਧਾਨ ਹੈ ਤੇ 9 ਵਾਰ ਲਗਾਤਾਰ ਜਿੱਤਿਆ 9 ਵਾਰ ਇਹ ਕਾਂਗਰਸ ਪਾਰਟੀ ਹੈ ਰਾਹੁਲ ਗਾਂਧੀ ਦੇ ਸੋਨੀਆ ਗਾਂਧੀ ਨੇ ਕਿਹਾ ਕਿ ਅਸੀਂ ਦਲਿਤ ਵਿਅਕਤੀ ਨੂੰ ਦੇਸ਼ ਦਾ ਪ੍ਰਧਾਨ ਬਣਾਵਾਂਗੇ ਤੇ ਅੱਜ ਦਲਿਤ ਸਾਡਾ ਲੀਡਰ ਮਗਰਲੇ 2 ਸਾਲਾਂ ਤੋਂ ਇਸ ਦੇਸ਼ ਦੀ ਕਾਂਗਰਸ ਦੀ ਕਮਾਂਡ ਚ ਬਾਰ ਰਿਹਾ ਤੁਹਾਡਾ ਸਾਰਿਆਂ ਦਾ ਧੰਨਵਾਦ ਜੈ ਹਿੰਦ ਜੈ ਪਰ हां भाई क्या कहता वीरा गुज्जरਾਂ ਦੀ ਕੀ ਸਮੱਸਿਆ ਹੈ ਚਲੋ ਇਹ ਵੀ ਅਸੀਂ ਬਾਜਵਾ ਸਾਹਿਬ ਨਾਲ ਰਹਿ ਕਰਕੇ ਪੰਜਾਬ ਦੀ ਵਿਧਾਨ ਸਭਾ ਚ ਤੇ ਮੈਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਤੁਹਾਡੀ ਆਵਾਜ਼ بلند ਕਰਾਂਗੇ ਕਿ ਕਬਰਿਸਤਾਨ ਦੀ ਜਿਹੜੀ ਸਮੱਸਿਆ ਹੈ ਸਾਡੇ ਗੁਜਰ ਭਰਾਵਾਂ ਦੀ ਉਹਰਾ ਮੁਕੰਮਲ ਤੌਰ ਤੇ ਹੱਲ ਕੀਤਾ ਜਾਵੇ ਤੇ ਜਰੂਰ ਇਹ ਵੀ ਆਵਾਜ਼ ਵੀ ਚੱਕਾਂਗੇ ਸਰਕਾਰ ਉਣ ਤੇ ਦਾ ਕਾਰ ਹੀ ਦਿਆਂਗੇ ਤੇ ਤੁਹਾਨੂੰ ਚਾਰ ਜਿਹੜੀ ਮਦਦ ਵੀ ਕਰਨੀ ਹੋਈ ਉਹ ਵੀ ਅਸੀਂ ਕਰਾਂਗੇ ਧੰਨਵਾਦ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਰੋਟੀ ਮਗਰਲੇ ਪਾਸੇ ਲੱ